ਮੇਰੀ ਘਾਬ ਦਾ ਕੇਂਦਰ ਡਿਊਟੀ ਹੈ ਜੀ ਸੰਗਰੂਰ।
ਜੀ।
ਉੱਥੇ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ, ਜਦੋਂ ਬੰਦੇ ਦਵਾਈ ਦਿੰਦੇ ਨੇ, ਇਹਨਾਂ ਦਾ ਨਰਸ ਅੰਦਰ ਸੀ। ਨਰਸ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਿਆ, ਨਰਸ ਨੂੰ ਧੱਕਾ ਦੇ ਕੇ ਸਾਰਾ ਉਹ ਗੇਟ ਖੋਲ ਕੇ ਬੰਦਾ ਅੰਦਰ ਬਾਹਰ ਨਿਕਲਦਾ ਜੀ, ਉਧਰੋਂ ਪਰ ਨਰਸ ਦੇ ਸਿਰ 'ਚ ਵੀ ਮਾਰ ਗਏ ਉਹ। ਉਹ ਤੋਂ ਬਾਅਦ ਇੱਕਦਮ ਮੇਰੇ ਕੰਨੀ ਆਏ ਤੇ ਐਂ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ।
ਜੀ।
ਤੇ ਨਾਲ ਦੇ ਨਾਲ ਮੈਂ ਗਿਰਿਆ, ਮੇਰੇ ਪੈਰ ਇੱਥੇ ਵੀ, ਮੈਨੂੰ ਤਾਂ ਇੰਨਾ ਪਤਾ ਲੱਗਿਆ ਵੀ ਮੇਰੇ ਗਰਦਨ ਘੁੱਟੀ ਆ, ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ। ਇਹਨਾਂ ਨੂੰ ਬਾਅਦ ਚ ਮੈਨੂੰ ਦੱਸਿਆ ਵੀ ਤੂੰ ਗਿਰ ਗਿਆ। ਉਹ ਤੋਂ ਬਾਅਦ ਮੇਰੇ ਉਰੇ ਵੀ ਸੱਟ ਵੱਜੀ ਹੈ ਸਾਈਡ ਤੇ ਜੀ, ਖੱਬੀ ਖੱਬੀ ਲੱਤ ਤੇ ਜੀ। ਉਹ ਦਿਖਾਤਾ ਮੈਡਮ ਜੀ।
ਕਿੰਨੇ ਬੰਦੇ ਸੀਗੇ ਜਿਹੜੇ ਉੱਥੇ?
ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ, ਹੈਗੇ ਬੰਦੇ ਤਾਂ ਭੱਜਣੇ ਤਾਂ ਬਹੁਤ ਸੀ, ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ। ਜਿਹੜੇ ਅੱਠ ਬੰਦੇ ਭੱਜੇ ਨੇ ਜੀ।
ਕਿੰਨੇ ਭੱਜੇ ਨੇ ਜੀ ਹੁਣ? ਅੱਠ ਬੰਦੇ ਭੱਜ ਗਏ ਹੈ?
ਹਾਂਜੀ, ਹਾਂ।
ਕਿੱਥੋਂ ਦੇ ਨੇ, ਕੁਝ ਪਤਾ ਤੁਹਾਨੂੰ ਕੌਣ?
ਉਹ ਆਪਣੇ ਬਾਕੀ ਉਹਨਾਂ ਸਾਰੇ ਪਿੰਡਾਂ ਦੇ ਹੀ ਨੇ ਜੀ, ਕੋਈ ਆਲੇ ਦੁਆਲੇ ਸੰਗਰੂਰ ਦੇ, ਕੋਈ ਐਨਡੀਪੀਐਸ ਵਾਲੇ ਨੇ, ਦੂਜੇ ਵੀ ਨੇ, ਦੂਜੇ ਆਮ ਵਾਲੇ ਵੀ ਨੇ ਜੀ।
ਅੱਛਾ ਜੀ, ਕੋਈ ਇਹਨਾਂ
ਇੱਕ ਸਾਰ ਮੇਰੀ ਰਿਕੁਐਸਟ ਹੈ ਜੀ, ਜਿਹੜੇ ਐਨਡੀਪੀਐਸ ਵਾਲੇ ਨੇ ਉਹ ਆਮ ਬੰਦਿਆਂ ਨੂੰ ਖਰਾਬ ਕਰ ਰਹੇ ਨੇ।
ਜੀ। ਜੀ।
ਉਹ ਉਹਨਾਂ ਕਹਿੰਦਾ ਦੂਜਿਆਂ ਨੂੰ ਵੀ ਭਜਾਉਣ ਚ ਉਹਨਾਂ ਦਾ ਹੱਥ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਹਾਡੇ ਹੁਣ ਕਿੰਨੀਆਂ ਕੁ ਸੱਟਾਂ, ਕੀ ਕੁਝ ਮਾਰਿਆ ਉਹਨਾਂ ਨੇ, ਕੀ ਹੋਇਆ?
ਮੈਂ ਮੈਂ ਤਾਂ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇਖੋ ਤੁਸੀਂ ਆ ਉਰੇ ਸਾਰਾ ਜੋ ਕੋਈ ਗਰਦਨ ਹੀ ਕੁੱਟਤੀ ਤੇ ਆਹ ਚੀਜ਼ ਉਹਨੂੰ ਕਹਿੰਦੇ ਨੇ ਮੇਰੇ ਪੈਰ ਤੇ, ਮੈਨੂੰ ਤਾਂ ਮੈਂ ਗਿਰਿਆ ਹੀ, ਮੈਨੂੰ ਨਹੀਂ ਪਤਾ ਲੱਗਿਆ ਵੀ ਇੱਕੋ ਦਮ ਕੀ, ਜਿਵੇਂ ਇੱਕੋ ਦਮ ਕੋਈ ਚੀਜ਼ ਅਚਾਨਕ ਗਰਦਨ ਦੱਬ ਕੇ ਵੀ ਮਾਰਨਾ ਹੀ ਹੁੰਦਾ। ਤੇ ਉਹਦਾ ਨਸ਼ੇੜੀ ਨੇ ਜੀ, ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਦੇ ਨਹੀਂ ਬਣ ਸਕੇ, ਉਹ ਕਿਸੇ ਦੇ ਕੀ ਬਣਨਗੇ ਜੀ। ਮੈਂ ਤਾਂ ਇਹੀ ਗੱਲ ਕਹਿ ਸਕਦਾ।
ਠੀਕ ਹੈ ਜੀ।